ਆਮ ਆਦਮੀ ਪਾਰਟੀ ਦੇ ਚੇਅਰਮੈਨ ਜੈਨਕੋ ਨਵਜੋਤ ਸਿੰਘ ਮੰਡੇਰ ਦੇ ਆਪਣੇ ਪਿੰਡ ਜਰਗ ਵਿਖੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਲੱਡੂਆਂ ਨਾਲ ਤੋਲਿਆ ਗਿਆ। ਇਸ ਮੌਕੇ ਭਾਰੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਹਮਾਇਤ ਵਿੱਚ ਪਹੁੰਚੇ ਵੱਖੋ ਵੱਖ ਪਿੰਡਾਂ ਤੋਂ ਅਹੁਦੇਦਾਰ, ਲੀਡਰਸ਼ਿਪ, ਆਗੂ, ਮੈਂਬਰ ਤੇ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ। ਕਿਉਂ ਕਹੇ ਇਹੋ ਜਿਹੇ ਲਫ਼ਜ਼? ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ। ਜਰਗ ਤੋਂ ਤਰਸੇਮ ਸਿੰਘ ਗਿੱਲ ਦੀ ਖਾਸ ਰਿਪੋਰਟ।
ਘਰ ਘਰ ਨੌਕਰੀ ਤਾਂ ਬੜੀ ਦੂਰ ਦੀ ਗੱਲ, ਕਿਸੇ ਨੂੰ ਜੇ ਪਿੰਡ ਦੇ ਵਿੱਚੋਂ ਕੋਈ ਨੌਕਰੀ ਮਿਲੀ ਹੋਵੇ ਤਾਂ ਹੱਥ ਖੜ੍ਹਾ ਕਰਕੇ ਦੱਸ ਸਕਦਾ। ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ, ਬਜ਼ੁਰਗ ਹੱਥ ਮਾਰ ਰਹੇ ਆ। ਇੱਕ ਮਿਲੀ ਸੀ ਬਾਪੂ ਜੀ, ਉਹ ਮਿਲੀ ਸੀ ਬੇਅੰਤ ਸਿੰਘ ਦੇ ਪੋਤੇ ਨੂੰ, ਆਪਣੇ ਨੂੰ ਇਹਨਾਂ ਨੇ ਡੀਐਸਪੀ ਲਾਇਆ ਸੀ। ਆਪਣਿਆਂ ਨੂੰ ਕਹਿੰਦੇ ਅੰਨ੍ਹਾ ਵੰਡੇ ਸੀਰਨੀ, ਮੁੜ ਮੁੜ ਆਪਣਿਆਂ ਨੂੰ, ਆਪਣਿਆਂ ਨੂੰ ਡੀਐਸਪੀ ਲਾਇਆ, ਪਰ ਸਾਡੇ ਧੀਆਂ ਪੁੱਤ ਨਹੀਂ ਦਿਖੇ। ਕੋਈ ਇੱਕ ਵੀ ਸਾਡੇ ਇਲਾਕੇ ਦਾ, ਸਾਡੇ ਹਲਕੇ ਦਾ ਇੱਕ ਵੀ ਬੱਚਾ ਨੌਕਰੀ ਤੇ ਨਹੀਂ ਰੱਖਿਆ 5 ਸਾਲਾਂ ਦੇ ਵਿੱਚ ਕਾਂਗਰਸ ਪਾਰਟੀ ਨੇ। ਔਰ ਦੂਜੇ ਪਾਸੇ ਸਾਡੀ ਸਰਕਾਰ ਆਈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਤੁਹਾਡੀ ਆਪਣੀ ਸਰਕਾਰ ਆਈ। ਇਸ 5 ਸਾਲ ਦੇ ਵਿੱਚ ਆਪਣੇ ਇੱਥੇ ਨਗਰ ਬੈਠਾ, ਨਗਰ ਦੇ ਵਿੱਚੋਂ ਕੀ ਕੋਈ ਨੌਕਰੀ ਮਿਲੀ?
ਸਾਰਾ ਤੁਹਾਨੂੰ ਐਮਐਲਏ ਸਾਹਿਬ ਨੇ ਤੇ ਜੀਪੀ ਸਾਹਿਬ ਨੇ ਦੱਸ ਦਿੱਤਾ। ਮੈਂ ਨਗਰ ਦੇ ਵੱਲੋਂ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਤੇ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਜਿਹੜੇ ਕੰਮ ਕਰੇ ਨੇ, ਅਸੀਂ ਸਾਰੇ ਉਹਨਾਂ ਤੋਂ ਜਾਣੂ ਆ। ਪਰ ਇਹੋ ਜਿਹਾ ਮੁੱਖ ਮੰਤਰੀ ਜਿਹੜਾ ਇਮਾਨਦਾਰ ਤੇ ਨਿਧੜਕ ਮੁੱਖ ਮੰਤਰੀ ਆ, ਉਹ ਪਹਿਲੀ ਵਾਰੀ। ਸਾਡੇ ਕੈਪਟਨ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਨਾਂ ਦਾ ਸਨਮਾਨ ਕਰਨ ਲਈ ਅੱਗੇ ਆ ਜਾਣ। ਕੈਪਟਨ ਹਰਜੀਤ ਸਿੰਘ ਜੀ ਮਾਂਗਟ ਦੇ ਚੇਅਰਮੈਨ ਸਾਹਿਬ ਨੇ, ਅਮਨ, ਅਮਨ, ਉਹ ਮਾਂਗਟ ਸਾਹਿਬ ਦਾ ਤੇ ਸਰਦਾਰ ਬਲਬੀਰ ਸਿੰਘ ਖਾਲਸਾ ਜੀ ਸਾਡੇ ਚੇਅਰਮੈਨ ਸਾਹਿਬ ਤੇ ਸਕੱਤਰ।